ਤੇ ਇਸ ਖੁਸ਼ੀ ਵਿੱਚ ਆਪਾਂ ਭਾਈ ਨੂੰ ਕਰਾਣੇ ਮੂੰਹ ਮਿੱਠਾ ਜੀ। ਆ ਭਾਈ ਟਿਕਟ ਦੀ ਫੋਟੋ, ਟਿਕਟ ਦਾ ਟਿਕਟ ਦਾ ਨੰਬਰ ਹੈ ਭਾਈ ਨੇ ਮਿਲੀ ਤਾਂ ਨਹੀਂ ਫਿਰ ਸਵਾ ਦੋ ਲੱਖ ਰੁਪਏ ਦੇ ਤਿੰਨ ਲੱਖ ਤੋਂ ਆਇਆ।
ਬੇਟਾ।
ਆ ਟਿਕਟ ਦਾ ਨੰਬਰ ਇਹ ਚੈੱਕ ਕਰ ਲਓ, ਸਵਾ ਦੋ ਲੱਖ ਦਾ ਨਾਮ ਨਿਕਲਿਆ ਧੂਰੀ ਸ਼ਹਿਰ ਵਿੱਚ ਪ੍ਰਿੰਸ ਲੋਟਰੀ ਏਜੰਸੀ। ਧੰਨਵਾਦ।
ਇਹ ਲੱਡੂ ਕਾਹਦੇ ਵੰਡ ਰਹੇ ਹੋ ਜੀ ਅੱਜ?
ਇਹ ਲੱਡੂ ਇਸ ਕਰਕੇ ਬਣ ਰਹੇ ਜੀ ਕਿ ਵੀ ਸਾਡੀ ਸਟਾਫ ਤੋਂ ਅੱਜ ਸਵਾ ਦੋ ਲੱਖ ਰੁਪਏ ਦਾ ਨਾਮ ਲੱਗਿਆ ਬਾਈ ਨੂੰ, ਇਸ ਕਰਕੇ ਲੱਡੂ ਵੰਡੇ ਜਾ ਰਹੇ ਨੇ ਜੀ।
ਥੋੜੀ ਆ ਸਟਾਲ ਖੁੱਲੇ ਨੂੰ ਮੈਨੂੰ ਲੱਗਦਾ ਪੰਜ ਸੱਤ ਦਿਨ ਹੀ ਹੋਏ ਨਾ।
ਬਿਲਕੁਲ ਪੰਜ ਸੱਤ ਦਿਨ ਹੋਏ ਨੇ ਜੀ। ਤੁਹਾਡੇ ਸ਼ਹਿਰ ਨਿਵਾਸੀਆਂ ਦਾ ਬੜਾ ਬੜਾ ਧੰਨਵਾਦ ਹੈ ਜੀ, ਜਿਹੜੇ ਸਾਡੇ ਸਟਾਲ ਤੇ ਆਉਂਦੇ ਨੇ, ਟਿਕਟ ਪਾਉਂਦੇ ਨੇ ਤੇ ਉਹਨਾਂ ਨੂੰ ਹਮੇਸ਼ਾ ਐਵੇਂ ਇਨਾਮ ਲੱਗਦੇ ਰਹਿਣ।
ਡੀਡੀਐਸ ਨਿਊਜ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਭੁਲਾਏ। ਉਮੀਦ ਕਰਦਾ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਵੱਲੋਂ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ। ਧੂਰੀ ਸ਼ਹਿਰ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਪ੍ਰਿੰਸ ਲਾਟਰੀ ਏਜੰਸੀ ਦਾ ਸ਼ੋਰੂਮ ਖੁੱਲਿਆ ਸੀ, ਯਾਨੀ ਇੱਕ ਸਟੋਰ ਖੁੱਲਿਆ ਸੀ, ਜਿਸ ਦੇ ਵਿੱਚ ਲੋਕਾਂ ਨੂੰ ਲੱਖਪਤੀ ਬਣਾਉਣ ਦੀ ਗੱਲ ਕਹੀ ਗਈ ਸੀ। ਤਕਰੀਬਨ ਪੰਜ ਕੁ ਦਿਨ ਹੋਏ ਨੇ ਖੁੱਲੇ ਨੂੰ ਤੇ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦਾ ਇੱਕ ਬੰਪਰ ਨਿਕਲਿਆ, ਜੋ ਕਿ ਉਸ ਬੰਪਰ ਬਾਰੇ ਗੱਲਬਾਤ ਕਰਦੇ ਹਾਂ ਤੇ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਇਹਨਾਂ ਨੂੰ ਪੁੱਛਦੇ ਹਾਂ ਜਿਹੜਾ ਵੀ ਇਹਨਾਂ ਦਾ ਬੰਪਰ ਨਿਕਲਿਆ ਉਹ ਉਸ ਨੂੰ ਦੇਖ ਕੇ ਕਿਸ ਤਰ੍ਹਾਂ ਲੱਗ ਰਿਹਾ। ਬਾਈ ਜੀ, ਕੀ ਨਾਮ ਤੁਹਾਡਾ?
ਗੁਰਮੇਲ ਸਿੰਘ ਨਾਮ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਕੀ ਨਾਮ ਹੈ ਜੀ ਆਪਣਾ?
ਗੁਰਮੇਲ ਸਿੰਘ ਹੈ ਜੀ।
ਅਹ ਕਿਹੜੀ ਜਗ੍ਹਾ ਤੋਂ ਜੀ?
ਕਰਮਲ ਪਿੰਡ ਹੈ।
ਤੁਹਾਡਾ ਨਾਮ ਕਿੰਨੇ ਨਿਕਲੇ ਜੀ?
ਤੇ ਮੇਰਾ ਸਵਾ ਦੋ ਲੱਖ ਰੁਪਏ ਦਾ ਨਾਮ ਹੈ। ਰਾਤੀ ਟਿਕਟ ਪਾਈ ਸੀ।
ਸਰ ਰਾਤੀ ਪਾਈ?
ਹਾਂ, ਇੱਕ ਹੋਈ।
ਜਦੋਂ ਤੁਹਾਨੂੰ ਫੋਨ ਆਇਆ ਸੀ ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਮਹਿਸੂਸ ਹੋਇਆ ਜੀ, ਬਹੁਤ ਵਧੀਆ।
ਤੇ ਜੋ ਘਰੇ ਦੱਸਿਆ ਤੁਸੀਂ?
ਨਹੀਂ ਜੀ, ਮੈਂ ਘਰੇ ਨਹੀਂ ਦੱਸਿਆ, ਮੈਂ ਗੁਰੂ ਘਰ ਆਇਆ।
ਤੇ ਗੁਰੂ ਘਰ ਆਏ ਸੀ। ਅੱਛਾ, ਘਰੇ ਹਲੇ ਪਤਾ ਨਹੀਂ ਜੀ?
ਨਾ ਜੀ, ਘਰੇ ਨਹੀਂ।
ਅੱਛਾ, ਘਰੇ ਫੋਨ ਕਰਕੇ ਨਹੀਂ ਦੱਸਿਆ?
ਨਾ ਜੀ, ਕੁਛ ਨਹੀਂ ਦੱਸਿਆ।
ਅੱਛਾ, ਜਾਣੀ ਕਿ ਇੱਕ ਸਰਪ੍ਰਾਈਜ਼ ਹੋਊਗੇ।
ਹਾਂ ਜੀ, ਹਾਂ ਜੀ।
ਕਿੰਨੇ ਦਾ ਨਾਮ ਨਿਕਲਿਆ?
ਜੀ, ਸਵਾ ਦੋ ਲੱਖ ਦਾ।
ਜਿਹੜਾ ਸਵਾ ਦੋ ਲੱਖ ਨਿਕਲਿਆ ਉਹਦਾ ਕੀ ਕਰੋਗੇ ਤੁਸੀਂ?
ਬਸ ਦੇਖ ਕੇ ਉਹਨਾਂ ਦਾ।
ਅੱਛਾ, ਉਹਨਾਂ ਨਾਮ ਜੀ। ਉਹ ਕਹਿੰਦੇ ਹੁੰਦੇ ਵੀ ਕਹਿੰਦੇ ਵੀ ਜਦੋਂ ਬੇਟੀ ਜੰਮਦੀ ਇੱਕ ਲక్ష్ਮੀ ਘਰੇ ਆਉਂਦੀ ਆ। ਹੁਣ ਦੀਵਾਲੀ ਦਾ ਤਿਉਹਾਰ ਆ, ਤੁਹਾਡੇ ਘਰੇ ਇੱਕ ਤਰ੍ਹਾਂ ਦੀ ਲక్ష్ਮੀ ਆਈ ਹੈ ਨਾ।
ਹਾਂ ਜੀ, ਜੀ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ।
ਇਹ ਜਿਹੜੀ ਲਾਟਰੀ ਦੀ ਕਿੱਥੇ ਪਾਈ ਸੀ?
ਇਹ ਮੈਂ ਧੂਰੀ ਪਾਈ ਸੀ, ਰਾਤੀ ਪਾਈ ਸੀ ਜੀ ਸਾਢੇ ਸੱਤ ਕੁ ਵਜੇ।
ਅੱਛਾ, ਸੱਤ ਕੁ ਵਜੇ।
ਤੇ ਬਾਈ ਜੀ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਪ੍ਰਿੰਸ ਹੈ, ਪ੍ਰਿੰਸ ਲੋਟਰੀ ਏਜੰਸੀ ਧੂਰੀ ਤੋਂ ਹੀ। ਤੇ ਆਪਣੇ ਕੋਲੇ ਕੱਲ ਲੱਗਿਆ ਅੱਠ ਵਜੇ ਵਾਲੇ ਚ ਡੀਅਰ ਚ ਛੇ ਰੁਪਏ ਵਾਲੀ, ਸਿਰਫ ਛੇ ਰੁਪਏ ਵਾਲੇ ਚ ਲੱਗਿਆ ਨਾ ਸਵਾ ਦੋ ਲੱਖ ਦਾ ਨਾਮ, ਡੇਢ ਸੌ ਦੀ ਕਾਪੀ ਸੀ, ਪੱਚੀ ਸੀਟ। ਤੇ ਭਾਜੀ ਆਏ ਰਾਤ ਨੂੰ, ਲਾਸਟ ਟਿਕਟਾਂ ਵੀ ਅਸੀਂ ਪੁੱਛ ਰਹੇ ਜਿਵੇਂ ਪਈ ਹੁੰਦੇ ਨੇ। ਅੱਜ ਕਿਹਾ ਭਾਈ ਲੈ ਲਓ ਟਿਕਟ, ਭਾਜੀ ਕਹਿੰਦੇ ਚੱਲ ਇੱਕ ਟਿਕਟ ਦੇ ਦੇ। ਇਹ ਤਾਂ ਵੈਸੇ ਹੀ ਆਏ ਤੇ ਬਾਜ਼ਾਰ ਤੋਂ ਵੀ ਕੰਮ ਸਮਾਏ ਹੋਣਗੇ, ਇਹਨਾਂ ਨੇ ਟਿਕਟ ਪਾ ਲਈ। ਤੇ ਮੈਂ ਰਾਤੀ ਰਿਜ਼ਲਟ ਚੈੱਕ ਕਰ ਰਿਹਾ ਸੀ, ਮੈਂ ਜਦ ਰਾਤੀ ਕਾਹਨੂੰ ਕਿਸੇ ਨੂੰ ਫੋਨ ਕਰਦਾ, ਮੈਂ ਸਵੇਰੇ ਇਹਨਾਂ ਨੂੰ ਫੋਨ ਕੀਤਾ। ਪਹਿਲਾਂ ਇਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦੀ ਕਿ ਸਵਾ ਦੋ ਲੱਖ ਰੁਪਏ ਨਾਮ ਤੇ ਸ਼ਹਿਰੇ ਵਧਾਈ ਉਹਦਾ ਨਾਮ। ਤਾਂ ਇਹਨਾਂ ਨੂੰ ਬਹੁਤ ਸੁਣੀ ਖੁਸ਼ੀ ਹੋਈ, ਕਹਿੰਦੇ ਭਾਜੀ ਮੈਂ ਆਉਂਦਾ। ਮੈਂ ਕਿਹਾ ਆਪਣੇ ਨਾਲ ਪੈਸਾ ਕੋਈ ਗੱਲ ਨਹੀਂ, ਇਹਦੇ ਕਹਿੰਦਾ ਕਹਿੰਦਾ ਘਰ ਬੈਠਾ। ਇਹ ਆਏ, ਆਹ ਟਿਕਟ ਦਾ ਨੰਬਰ ਇਹ ਦੇਖੋ, ਪੰਜਾਹ ਜੀ ਅਠਾਈ ਨੌ ਸੌ ਅਠਵੰਜਾ, ਨੌ ਹਜ਼ਾਰ ਦਾ ਨਾਮ ਲੱਗਿਆ ਇਹਦੇ ਵਿੱਚ ਜੀ, ਪੱਚੀ ਸੀਰੀਜ਼ ਹੈ, ਨੌ ਹਜ਼ਾਰ ਨੂੰ ਗੁਣਾ ਕਰ ਲਓ ਪੱਚੀ ਨਾਲ, ਸਵਾ ਦੋ ਲੱਖ ਰੁਪਏ ਨਾਮ ਬਣਦੇ ਜੀ, ਜੋ ਕਿ ਭਾਜੀ ਨੂੰ ਲੱਗਿਆ। ਇਹ ਵਿਜੇਤਾ ਨੇ। ਸਾਡੀ ਹਾਲ ਏਜੰਸੀ ਖੁੱਲੀ ਨੂੰ ਸਿਰਫ ਪੰਜ ਦਿਨ ਹੋਏ ਨੇ ਜੀ। ਏਜੰਸੀ ਖੁੱਲੀ ਸਿਰਫ ਪੰਜ ਦਿਨ ਹੋਏ, ਪੰਜਵੇਂ ਦਿਨ ਚ ਸਾਡੇ ਇੱਕ ਲੱਖਪਤੀ ਬਣਾ ਚੁੱਕੇ ਆ, ਜੋ ਕਿ ਅਸੀਂ ਫਸਟ ਡੇ ਤੋਂ ਕਿਹਾ ਸੀ ਕਿ ਅਸੀਂ ਲੱਖਪਤੀ ਹੀ ਬਣਾਉਣਾ ਹੈ, ਵੀ ਬਣਾਉਣਾ ਹੈ, ਉਹਦੇ ਅਸੀਂ ਇੱਕ ਲੱਖਪਤੀ ਪਹਿਲਾਂ ਸ਼ੁਰੂਆਤ ਕਰ ਚੁੱਕੀ ਹੈ। ਹੁਣ ਤੁਸੀਂ ਵੀ ਜੇ ਟਿਕਟ ਪਾਉਣਾ ਚਾਹੁੰਦੇ ਹੋ ਤੇ ਲੱਖਪਤੀ ਬਣਨਾ ਚਾਹੁੰਦੇ ਹੋ ਤੇ ਸਾਡੀ ਸ਼ੋਪ ਤੇ ਵਿਜ਼ਿਟ ਕਰੋ, Prince lottery agency, opposite city ਥਾਣਾ, ਧੂਰੀ ਸ਼ਹਿਰ ਦੇ ਵਿੱਚ, ਮੇਨ ਬਾਜ਼ਾਰ ਵਿੱਚ ਆਪਣੀ ਸ਼ੋਪ ਤੇ ਆਓ ਤੇ ਤੁਸੀਂ ਵੀ ਲੱਖਪਤੀ ਜਾਂ ਕਰੋੜਪਤੀ ਬਣਨ ਦਾ ਮੌਕਾ ਪਾਓ।
ਜੇ ਆਪਣੇ ਇੱਥੇ ਧੂਰੀ ਸ਼ਹਿਰ ਦੇ ਵਿੱਚ ਕੋਈ ਕਰੋੜਪਤੀ ਬਣਦਾ, ਗਿਆਰਾਂ ਕਰੋੜ ਦਾ ਨਾਮ ਨਿਕਲਦਾ, ਤਾਂ ਕੋਈ ਪਾਰਟੀ ਦਾ ਕੋਈ ਫੰਕਸ਼ਨ ਉਹਦਾ ਕਰਾਉਂਦੇ?
ਜੀ, ਹਾਂਜੀ ਫੰਕਸ਼ਨ ਕਰਾਵਾਂਗਾ, ਪੂਰੀ ਪਾਰਟੀ ਕਰਾਵਾਂਗੇ। ਗਿਆਰਾਂ ਕਰੋੜ ਨਿਕਲੇ ਪਰਮਾਤਮਾ ਥੋੜੀ ਬੈਸਟ ਵਿਸ਼ਿਜ਼ ਨਾਲ, ਜੇ ਅੱਜ ਗਿਆਰਾਂ ਕਰੋੜ ਦਾ ਨਾਮ ਨਿਕਲਦਾ ਹੈ, ਜ਼ਰੂਰ ਆਪਾਂ ਉਹਦੇ ਲੰਗਰ ਬਣਾਵਾਂਗੇ ਗੁਰੂ ਘਰ, ਜੋ ਸੇਵਾ ਹੋਗੀ ਵੱਧ ਚੜ੍ਹ ਕੇ ਅਸੀਂ ਕਰਾਂਗੇ ਸਾਰਿਆਂ ਵਾਸਤੇ।
ਜੇ ਤੁਸੀਂ ਇਹਨਾਂ ਨੂੰ ਰਾਤ ਨੂੰ ਫੋਨ ਕਰਦੇ, ਮੈਂ ਤਾਂ ਰਾਤ ਨੂੰ ਸਵੇਰੇ ਆਣਾ ਜੀ ਤੁਹਾਡੇ ਵੇਲੇ।
ਰਾਤ ਨੂੰ ਨਹੀਂ, ਰਾਤ ਨੂੰ ਫੋਨ ਤਾਂ ਨਿਕਲਦਾ ਚਲੋ ਕਸਟਮਰ ਨੂੰ ਕਈ ਵਾਰ ਨੀਂਦ ਵੀ ਆਉਂਦੀ ਆ, ਬਣਦੇ ਕਿ ਨਾਮ ਨਿਕਲੀ ਖੁਸ਼ੀ ਜੀ ਨਹੀਂ ਹੁੰਦੀ ਹੈ, ਤਾਂ ਕਰਕੇ ਅਸੀਂ ਐਵੇਂ ਨਾ ਆਪ ਗੁਰੂ ਘਰ ਮੱਥਾ ਟੇਕ ਜਾਂਦੇ, ਭਾਜੀ ਗਈ ਤੇ ਮੈਂ ਗੁਰੂ ਘਰ ਹੀ ਜਾਣਾ, ਵੀ ਫੋਨ ਕੀਤਾ ਕੋਈ ਪਰਮਾਤਮਾ ਨਾਲ ਅਸੀਂ ਕਹਿੰਦੇ ਵਧਾਈ ਤੇ ਕੀ ਕੱਲ ਦੁਸਹਿਰਾ ਨਾਲ ਵਧਾਈ ਦੇਣਾ, ਸਰਪ੍ਰਾਈਜ਼ ਹੋ ਜਾਏਗਾ। ਤਾਂ ਕਰਕੇ ਅਸੀਂ ਇਹਨਾਂ ਨੂੰ ਰਾਤ ਨੂੰ ਫੋਨ ਨਹੀਂ ਕੀਤਾ, ਸਵੇਰੇ ਹੀ ਕੀਤਾ ਕਿ ਭਾਈ ਤੁਹਾਡਾ ਨਾਮ ਨਿਕਲਿਆ, ਆਓ ਸਾਡੀ ਸ਼ੋਪ ਤੇ ਵਿਜ਼ਿਟ ਕਰੋ। ਭਾਈ ਤੁਹਾਡਾ ਨਾਮ ਲੈ ਕੇ ਬੈਠੇ ਮਿਲੇ ਕੈਸ਼।
ਹਾਂਜੀ, ਕੈਸ਼ ਨਾਲ ਮਿਲਿਆ ਜੀ।
ਇਹ ਤੁਹਾਡਾ ਜ਼ਿੰਦਗੀ ਦਾ ਜਿਹੜਾ ਦੁਸਹਿਰੇ ਦਾ ਦਿਨ ਹੈ, ਤੁਸੀਂ ਯਾਦਗਾਰ ਹੋਊਗਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਤੇ ਲੋਕਾਂ ਨੂੰ ਮੈਸੇਜ ਦੇਣਾ ਚਾਹ?
ਲੋਕਾਂ ਨੂੰ ਮੈਸੇਜ ਇਹੀ ਹੈ ਜੀ, ਪਾਓ ਟਿਕਟਾਂ ਪਾਓ, ਵੱਧ ਤੋਂ ਵੱਧ ਪਾਓ ਜੀ, ਨਾਮ ਲੱਗੂਗਾ, ਲੱਗੀ ਲੱਗੂ।